ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। Gurmeet Boutique ਦੇ ਉੱਪਰ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਅੱਜ ਵਾਲੀ ਵੀਡੀਓ ਵੀ ਬਹੁਤ ਹੀ ਜ਼ਿਆਦਾ ਖਾਸ ਹੋਏਗੀ ਔਰ ਆਫਰ ਵਾਲੇ ਸੂਟਾਂ ਦੀ ਕਲੈਕਸ਼ਨ ਹੋਏਗੀ। ਔਰ ਸਟਾਰਟ ਕਰਦੇ ਹਾਂ ਆਪਾਂ ਵੀਡੀਓ। ਸਭ ਤੋਂ ਪਹਿਲਾਂ ਅਸੀਂ ਆਪਣੇ ਬੁਟੀਕ ਦੀ ਲੋਕੇਸ਼ਨ ਮੈਂਸ਼ਨ ਕਰਨਾ ਚਾਹਾਂਗੇ। ਅਸੀਂ ਵਿਲੇਜ ਪੱਤੋ ਹੀਰਾ ਸਿੰਘ, ਡਿਸਟ੍ਰਿਕਟ ਮੋਗਾ, ਨੀਅਰ ਨਿਹਾਲ ਸਿੰਘ ਵਾਲਾ। ਜਿਨ੍ਹਾਂ ਭੈਣਾਂ ਨੇ ਵੀ ਵਿਜ਼ਿਟ ਕਰਕੇ ਕੱਪੜੇ ਬਾਈ ਕਰਨਾ ਚਾਹੁੰਦੀਆਂ ਨੇ, ਉਹ ਸਾਡੇ WhatsApp number ਉੱਪਰ ਜਾ ਕੇ ਸਾਡੇ ਤੋਂ ਲੋਕੇਸ਼ਨ ਲੈ ਕੇ ਆਪਣੇ ਲਈ ਸੋਹਣੇ ਸੋਹਣੇ ਸੂਟ ਆ ਜਿਹੜੇ ਉਹ ਬਾਈ ਕਰ ਸਕਦੀਆਂ ਨੇ। ਸਟਾਰਟ ਕਰਦੇ ਹਾਂ ਅੱਜ ਦੀ ਵੀਡੀਓ। ਇਹ ਵੀਡੀਓ ਜੋ ਹੋਏਗੀ ਪਸ਼ਮੀਨੇ ਦੇ ਉੱਪਰ ਹੋਏਗੀ। ਪਸ਼ਮੀਨਾ ਤੁਹਾਨੂੰ ਪਲੇਨ ਪਸ਼ਮੀਨਾ ਮਿਲੇਗਾ, ਕੱਟ ਪੀਸਸ ਦੇ ਰੇਟ ਦੇ ਵਿੱਚ ਮਿਲੇਗਾ ਜੀ ਤੁਹਾਨੂੰ ਪਸ਼ਮੀਨਾ। ਪਿਓਰ ਪਸ਼ਮੀਨਾ ਹੋਏਗਾ, ਪੂਰਾ ਗਰਮ ਜਿਹੜਾ ਇਹ ਸਟੱਫ ਹੋਏਗਾ। ਔਰ ਜੋ ਹੈਗਾ ਆ ਇਹ ਇੱਕ ਸੌ ਵੀਹ ਰੁਪਏ ਪਰ ਮੀਟਰ ਦੇ ਹਿਸਾਬ ਨਾਲ ਤੁਹਾਨੂੰ ਮਿਲੇਗਾ ਕੱਟ ਪੀਸਸ ਦੇ ਰੇਟ ਦੇ ਵਿੱਚ। ਇੱਕ ਸੌ ਸੱਠ ਰੁਪਏ ਜਿਹੜਾ ਇਹਨਾਂ ਦਾ ਪ੍ਰਾਈਸ ਹੈਗਾ ਪਰ ਮੀਟਰ ਦੇ ਹਿਸਾਬ ਨਾਲ ਤੁਹਾਨੂੰ ਮਾਰਕੀਟ ਦੇ ਵਿੱਚ ਇਸ ਦਾ ਪ੍ਰਾਈਸ ਮਿਲੇਗਾ ਜੀ। ਮਾਰਕੀਟ ਪ੍ਰਾਈਸ ਇਹਦਾ ਇੱਕ ਸੌ ਸੱਠ ਰੁਪਏ ਹੋਏਗਾ, ਬਟ ਆਪਣੇ ਕੋਲੋਂ ਇਹ ਤੁਹਾਨੂੰ ਇੱਕ ਸੌ ਵੀਹ ਰੁਪਏ ਪਰ ਮੀਟਰ ਦੇ ਹਿਸਾਬ ਨਾਲ ਮਿਲੇਗਾ। ਮਤਲਬ ਕਿ ਪੰਜ ਮੀਟਰ ਦੀ ਕੱਟ ਹੈ ਜਿਹੜੀ ਉਹ ਛੇ ਸੌ ਰੁਪਏ ਦਾ ਹੋ ਗਿਆ। ਤੁਹਾਨੂੰ ਪੂਰਾ ਸੂਟ ਆ ਜਿਹੜਾ ਉਹ ਛੇ ਸੌ ਰੁਪਏ ਦਾ ਮਿਲੇਗਾ ਜੀ। ਜਿਹੜਾ ਇਹ ਸਟੱਫ ਹੋਏਗਾ ਜੀ, ਇਹ ਸਟੱਫ ਹੋਏਗਾ ਹੋਮ ਵਾਸ਼ੇਬਲ ਹੋਏਗਾ ਜੀ, ਕੋਈ ਬੁਰ ਨਹੀਂ ਆਏਗੀ, ਬੁਰ ਦੀ ਗਾਰੰਟੀ ਹੋਏਗੀ ਜੀ। ਤੁਸੀਂ ਇਹਨੂੰ ਜਿੱਦਾਂ ਮਰਜ਼ੀ ਸਟਿਚ ਕਰਵਾ ਸਕਦੇ ਹੈਗੇ ਹੋ, ਮਤਲਬ ਲੈਸਸ ਲਗਾ ਕੇ ਹੈਂਡ ਥ੍ਰੈਡ ਆਰੀ ਜੋ ਮਰਜ਼ੀ ਵਰਕ ਕਰਵਾਓ ਜੀ, ਇਸ ਤੇ ਟੱਸ ਤੋਂ ਮਸ ਨਹੀਂ ਹੁੰਦਾ। ਸਟੱਫ ਪੂਰਾ ਸੋਲਿਡ ਆ, ਤੁਸੀਂ ਚੈੱਕ ਕਰੋ ਜੀ ਸ਼ਾਈਨਿੰਗ ਕਿੰਨੀ ਜ਼ਿਆਦਾ ਹੈਗੀ ਹੈ ਜੀ ਸਟੱਫ ਦੇ ਵਿੱਚ। ਸਟੱਫ ਹੋਏਗਾ ਇੱਕਦਮ ਸੋਲਿਡ ਸਟੱਫ ਹੈ ਜੀ, ਪੂਰਾ ਗਰਮ ਹੋਏਗਾ, ਸਾਰੇ ਦੇ ਸਾਰੇ ਡਾਰਕ ਕਲਰ ਰਹਿਣ ਵਾਲੇ ਆ ਜੀ। ਬੁਰ ਦੀ ਗਾਰੰਟੀ ਹੋਏਗੀ, ਬੁਰ ਔਰ ਕਲਰ ਦੀ ਗਾਰੰਟੀ ਹੋਏਗੀ ਜੀ। ਨਾ ਹੀ ਕਲਰ ਕਿਧਰੇ ਜਾਏਗਾ ਤੇ ਨਾ ਹੀ ਇਸ ਦੇ ਉੱਪਰ ਬੁਰ ਆਏਗੀ ਤੇ ਹੋਮ ਵਾਸ਼ੇਬਲ ਹੋਏਗਾ ਜੀ। ਸਭ ਤੋਂ ਵੱਡੀ ਚੀਜ਼ ਹੈਗੀ ਜਿਹੜੀ ਠੇਠ ਪੰਜਾਬੀ ਦੇ ਵਿੱਚ ਆਪਾਂ ਕਹਿ ਦਈਏ ਵੀ ਇਹਨੂੰ ਆਪਾਂ ਆਰਾਮ ਨਾਲ ਘਰੇ ਧੋ ਸਕਦੇ ਹਾਂ ਜੀ, ਕੋਈ ਪ੍ਰੋਬਲਮ ਨਹੀਂ ਹੋਊਗੀ। ਬੁਰ ਦੀ ਗਾਰੰਟੀ ਹੋਏਗੀ ਜੀ ਔਰ ਕਲਰ ਦੀ ਗਾਰੰਟੀ ਹੋਏਗੀ ਜੀ। ਪ੍ਰਾਈਸ ਹੋਏਗਾ ਕੱਟ ਪੀਸਾਂ ਵਾਲਾ, ਇਹਨਾਂ ਦਾ ਕੱਟ ਪੀਸਾਂ ਵਾਲਾ ਰੇਟ ਹੋਏਗਾ। ਟਸ ਤੋਂ ਮਸ ਸਟੱਫ ਨਹੀਂ ਹੋਏਗਾ। ਸਟੱਫ ਤੁਸੀਂ ਚੈੱਕ ਕਰੋ ਜੀ, ਕਿੰਨਾ ਜ਼ਿਆਦਾ ਸੋਲਿਡ ਸਟੱਫ ਹੈਗਾ ਜੀ। ਸਟੱਫ A one ਹੈ ਜੀ, ਸ਼ਾਈਨਿੰਗ ਚੈੱਕ ਕਰੋ ਜੀ। ਇਹ ਜਿਹੜਾ ਸਟੱਫ ਹੈਗਾ ਅਸੀਂ ਯੂਜ਼ ਕੀਤਾ ਹੋਇਆ ਸਟੱਫ ਆ, ਤਾਂ ਹੀ ਅਸੀਂ ਇੰਨੇ ਕੌਨਫੀਡੈਂਸ ਨਾਲ ਬੋਲ ਰਹੇ ਹਾਂ ਕਿ ਸਟੱਫ ਇੰਨਾ ਵਧੀਆ ਹੈਗਾ। ਇਹ ਸਟੱਫ ਜੋ ਹੈਗਾ ਇਹ ਰਾਧਿਕਾ ਬ੍ਰਾਂਡ ਦਾ ਸਟੱਫ ਹੈ ਜੀ, ਰਾਧਿਕਾ ਬ੍ਰਾਂਡ ਦਾ ਸਟੱਫ ਹੋਏਗਾ, A one stuff ਹੋਏਗਾ। ਸੋ ਪਹਿਲਾ ਜੋ ਕਲਰ ਹੈਗਾ ਜੀ ਇਸ ਦਾ ਡਾਰਕ ਗ੍ਰੀਨ ਕਲਰ ਹੈਗਾ, ਬਟ ਇਹ ਕੈਮਰੇ ਦੇ ਵਿੱਚ ਫਰੋਜੀ ਆ ਰਿਹਾ ਹੋਣਾ, ਇਹ ਡਾਰਕ ਗ੍ਰੀਨ ਕਲਰ ਹੈ ਜੀ। ਫੁੱਲ ਕੁਆਂਟੀਟੀ ਦੇ ਵਿੱਚ ਮਾਲ ਹੈਗਾ ਜੀ। ਤੁਸੀਂ ਆਪਣੀ ਚੁਆਇਸ ਦੇ ਅਕੋਰਡਿੰਗ ਕਿੰਨਾ ਵੀ ਸਟੱਫ ਆ ਜਿਹੜਾ ਉਹ ਕਟਿੰਗ ਕਰਕੇ ਲੈ ਸਕਦੇ ਹੋ ਜੀ। ਜੇਕਰ ਤੁਸੀਂ ਇਹਨਾਂ ਨੂੰ ਮੈਚਿੰਗ ਦੇ ਵਿੱਚ ਬਣਾਉਣਾ ਹੈਗਾ ਤਾਂ ਅਸੀਂ ਤੁਹਾਨੂੰ ਮੈਚਿੰਗ ਬਣਾ ਕੇ ਵੀ ਦਿਖਾਵਾਂਗੇ, ਤੁਸੀਂ ਉੱਦਾਂ ਵੀ ਲੈ ਸਕਦੇ ਹੋ। ਜੇਕਰ ਆਲ ਓਵਰ ਲੈਣਾ ਚਾਹੁੰਦੇ ਤਾਂ ਤੁਸੀਂ ਆਲ ਓਵਰ ਵੀ ਲੈ ਸਕਦੇ ਹੋ ਜੀ। ਸ਼ਿਪਿੰਗ ਜੋ ਹੋਏਗੀ ਜੀ ਐਕਸਟਰਾ ਹੋਏਗੀ। ਪਹਿਲਾ ਕਲਰ ਹੋਏਗਾ ਜੀ ਇਸ ਦਾ ਡਾਰਕ ਗ੍ਰੀਨ ਕਲਰ ਹੋਏਗਾ ਜੀ। ਨੈਕਸਟ ਜੋ ਤੁਹਾਨੂੰ ਇਸ ਦੇ ਵਿੱਚ ਕਲਰ ਮਿਲੇਗਾ ਜੀ ਮਸਟਰਡ ਕਲਰ ਹੋਏਗਾ, ਯੈਲੋ ਮਸਟਰਡ ਕਲਰ। ਸਟੱਫ ਥੱਲੇ ਚੈੱਕ ਕਰੋ ਜੀ ਕਿੰਨੀ ਸ਼ਾਈਨਿੰਗ ਹੈਗੀ ਸਟੱਫ ਦੇ ਵਿੱਚ। ਸਟੱਫ ਦੇ ਵਿੱਚ ਸ਼ਾਈਨਿੰਗ ਹੋਏਗੀ, ਪੂਰਾ ਗਰਮ ਹੋਏਗਾ ਜੀ ਸਟੱਫ। ਇਹ ਕਹਿਣ ਨੂੰ ਪਸ਼ਮੀਨਾ ਨਹੀਂ ਹੈਗਾ, ਗਰਮ ਬਹੁਤ ਜ਼ਿਆਦਾ ਹੋਏਗਾ ਜੀ। ਬਹੁਤ ਵਧੀਆ ਸਟੱਫ ਹੋਏਗਾ, A one stuff ਹੈਗਾ ਜੀ। ਇਹਦਾ ਜਿਹੜਾ ਕਲਰ ਹੈਗਾ ਬਹੁਤ ਹੀ ਪਿਆਰਾ। ਇਸ ਤਰੀਕੇ ਨਾਲ ਤੁਸੀਂ ਇਹਨਾਂ ਦਾ ਕੰਟਰਾਸਟ ਵੀ ਕਰ ਸਕਦੇ ਹੈਗੇ ਹੋ ਜੀ, ਕੰਟਰਾਸਟ ਕਰਕੇ ਵੀ ਇਹਨਾਂ ਨੂੰ ਬਾਈ ਕਰ ਸਕਦੇ ਹੋ ਜੀ। ਬਹੁਤ ਪਿਆਰਾ ਕਲਰ, ਸਾਰੇ ਦੇ ਸਾਰੇ ਕਲਰ ਹੀ ਬਹੁਤ ਪਿਆਰੇ ਆ। ਜੇਕਰ ਬੁਟੀਕ ਵਾਲੀਆਂ ਭੈਣਾਂ ਵੀ ਬਾਈ ਕਰਨਾ ਚਾਹੁੰਦੀਆਂ ਤਾਂ ਸਾਡੇ ਨਾਲ ਮੈਸੇਜ ਤੇ ਗੱਲ ਕਰਕੇ ਆਪਣੇ ਲਈ ਬੁਕਿੰਗ ਕਰਾ ਸਕਦੀਆਂ ਜੀ।
ਨੈਕਸਟ ਮਿਲੇਗਾ ਤੁਹਾਨੂੰ ਹੌਟ ਪਿੰਕ ਕਲਰ ਹੋਏਗਾ ਜੀ। ਹੌਟ ਪਿੰਕ ਕਲਰ ਹੋਏਗਾ, ਸਟੱਫ ਸੇਮ ਹੋਏਗਾ ਜੀ। ਇੱਕ ਸੌ ਵੀਹ ਰੁਪਏ ਪਰ ਮੀਟਰ ਦੇ ਹਿਸਾਬ ਨਾਲ ਮਿਲੇਗਾ ਜੀ। ਸ਼ਿਪਿੰਗ ਐਕਸਟਰਾ ਹੋਏਗੀ ਜੀ। ਤੁਸੀਂ ਵਰਕ ਕਰਵਾ ਕੇ ਵੀ ਲੈ ਸਕਦੇ ਹੋ, ਪਲੇਨ ਵੀ ਲੈ ਸਕਦੇ ਹੋ, ਜਿੱਦਾਂ ਮਰਜ਼ੀ ਲੈ ਸਕਦੇ ਹੋ ਜੀ। ਇਹ ਤੁਹਾਨੂੰ ਜਿਹੜਾ ਪੂਰਾ ਸੂਟ ਆ ਛੇ ਸੌ ਰੁਪਏ ਦਾ ਮਿਲੇਗਾ। ਇਸ ਤਰੀਕੇ ਨਾਲ ਤੁਸੀਂ ਬਲੈਕ ਦੇ ਨਾਲ ਇਹਦਾ ਜਿਹੜਾ ਕੰਟਰਾਸਟ ਕਰ ਸਕਦੇ ਹੈਗੇ ਹੋ। ਬਲੈਕ ਦੇ ਨਾਲ ਢਾਈ ਢਾਈ ਮੀਟਰ ਦੀ ਕੱਟ ਲੈ ਕੇ ਤੁਸੀਂ ਇਦਾਂ ਵੀ ਸੂਟ ਰੈਡੀ ਕਰਵਾ ਸਕਦੇ ਹੋ ਜੀ। ਹੌਟ ਪਿੰਕ ਕਲਰ ਦਾ ਆਲ ਓਵਰ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਆਲ ਓਵਰ ਵੀ ਲੈ ਸਕਦੇ ਹੋ ਜੀ। ਜੈਡ ਬਲੈਕ ਕਲਰ ਹੋਏਗਾ ਜੀ। ਜੈਡ ਬਲੈਕ ਕਲਰ ਹੋਏਗਾ, ਸਟੱਫ A one ਹੋਏਗਾ ਜੀ। ਜੈਡ ਬਲੈਕ ਕਲਰ ਦਾ ਤੁਸੀਂ ਕੰਬੀਨੇਸ਼ਨ ਬਲੈਕ ਨਾਲ ਵੀ ਕਰ ਸਕ ਸੌਰੀ ਮਜੈਂਟਾ ਨਾਲ ਵੀ ਕਰ ਸਕਦੇ ਹੋ ਔਰ ਰੈੱਡ ਨਾਲ ਵੀ ਕਰ ਸਕਦੇ ਹੋ। ਨੀਚੇ ਜਿਹੜਾ ਤੁਹਾਨੂੰ ਇੱਕ ਕਲਰ ਇਸ ਦੇ ਵਿੱਚ ਹੋਰ ਮਿਲੇਗਾ, ਉਹ ਰੈੱਡ ਮਿਲੇਗਾ। ਰੈੱਡ ਔਰ ਬਲੈਕ ਦਾ ਜਿਹੜਾ ਤੁਸੀਂ ਕੰਬੀਨੇਸ਼ਨ ਹੈ ਇਦਾਂ ਵੀ ਬਣਾ ਸਕਦੇ ਹੋ। ਜਿੱਦਾਂ ਹੁਣ ਵਿੰਟਰ ਦੇ ਵਿੱਚ ਤਾਂ ਜ਼ਿਆਦਾ ਡਾਰਕ ਕਲਰ ਬਹੁਤ ਹੀ ਜ਼ਿਆਦਾ ਪਿਆਰੇ ਲੱਗਦੇ ਆ ਜੀ। ਤੁਸੀਂ ਇਦਾਂ ਵੀ ਇਹਨਾਂ ਦਾ ਕੰਟਰਾਸਟ ਆ ਜਿਹੜਾ ਉਹ ਕਰ ਸਕਦੇ ਹੋ। ਤੁਸੀਂ ਇਸ ਦਾ ਕੰਟਰਾਸਟ ਆ ਜਿਹੜਾ ਮਸਟਰਡ ਦਾ, ਉਹ ਵੀ ਬਲੈਕ ਨਾਲ ਕਰ ਸਕਦੇ ਹੋ ਜੀ, ਔਰ ਜੋ ਹੈਗਾ ਗ੍ਰੀਨ ਵਨ, ਉਹਦਾ ਕੰਟਰਾਸਟ ਵੀ ਜਿਹੜਾ ਹੈਗਾ ਤੁਸੀਂ ਬਲੈਕ ਨਾਲ ਕਰ ਸਕਦੇ ਹੋ। ਇਹ ਤੁਹਾਡੀ ਚੁਆਇਸ ਹੈ ਜੀ। ਢਾਈ ਢਾਈ ਮੀਟਰ ਲੈਣਾ, ਢਾਈ ਢਾਈ ਮੀਟਰ ਲੈ ਸਕਦੇ ਹੋ, ਔਰ ਜੇਕਰ ਤੁਸੀਂ ਹੈਗਾ ਆ ਵੀ ਪੂਰਾ ਆਲ ਓਵਰ ਸੂਟ ਬਾਈ ਕਰਨਾ ਤਾਂ ਤੁਸੀਂ ਪੂਰਾ ਪੂਰਾ ਜਿਹੜਾ ਹੈਗਾ ਆ ਉਹ ਆਲ ਓਵਰ ਵੀ ਬਾਈ ਕਰ ਸਕਦੇ ਹੋ ਜੀ। ਨੈਕਸਟ ਕਲਰ ਜੋ ਹੋਏਗਾ, ਭੈਣਾਂ ਦਾ ਮੋਸਟ ਫੇਵਰੇਟ ਕਲਰ ਹੋਏਗਾ ਜੀ ਮਹਿਰੂਨ ਕਲਰ। ਮਹਿਰੂਨ ਕਲਰ ਭੈਣਾਂ ਦਾ ਬਲੈਕ ਸਟੋਨ ਦੇ ਵਿੱਚ ਹੈਗਾ ਜੀ ਮਹਿਰੂਨ ਕਲਰ। ਆਪਣੀ ਚੋਇਸ ਅਕੋਰਡਿੰਗ ਤੁਸੀਂ ਲੈ ਸਕਦੇ ਹੋ। ਇਸ ਦਾ ਅਸੀਂ ਖਾਸ ਜਿਹੜਾ ਹੈਗਾ ਆ ਕੰਬੀਨੇਸ਼ਨ ਬਣਾਇਆ ਜੀ ਸਕਿਨ ਕਲਰ ਦੇ ਨਾਲ। ਸਕਿਨ ਕਲਰ ਦੇ ਨਾਲ ਇਸ ਦਾ ਕੰਬੀਨੇਸ਼ਨ ਆ ਜਿਹੜਾ ਉਹ ਰੈਡੀ ਕੀਤਾ ਗਿਆ ਹੈਗਾ ਜੀ। ਜੇਕਰ ਤੁਸੀਂ ਇਸ ਨੂੰ ਸਕਿਨ ਕਲਰ ਦੇ ਨਾਲ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਸਕਿਨ ਕਲਰ ਨਾਲ ਵੀ ਲੈ ਸਕਦੇ ਹੋ ਮੈਚਿੰਗ ਕਰਕੇ। ਜੇਕਰ ਆਲ ਓਵਰ ਲੈਣਾ ਚਾਹੁੰਦੇ ਹੋ ਤਾਂ ਆਲ ਓਵਰ ਵੀ ਲੈ ਸਕਦੇ ਹੋ ਜੀ। ਤੁਸੀਂ ਸਕਿਨ ਦਾ ਕੰਬੀਨੇਸ਼ਨ ਆ ਜਿਹੜਾ ਉਹ ਮਜੈਂਟਾ ਨਾਲ ਵੀ ਕਰ ਸਕਦੇ ਹੋ। ਮਜੈਂਟਾ ਦੇ ਨਾਲ ਵੀ ਜਿਹੜਾ ਸਕਿਨ ਦਾ ਕੰਬੀਨੇਸ਼ਨ ਉਹ ਬਹੁਤ ਹੀ ਜ਼ਿਆਦਾ ਪਿਆਰਾ ਲੱਗਦਾ ਜੀ, ਤੇ ਤੁਸੀਂ ਮਹਿਰੂਨ ਦੇ ਨਾਲ ਵੀ ਜਿਹੜਾ ਹੈਗਾ ਉਹ ਕੰਬੀਨੇਸ਼ਨ ਕਰ ਸਕਦੇ ਹੋ ਸਕਿਨ ਦਾ ਜੀ। ਇਹ ਜਿਹੜੇ ਹੈਗੇ ਆਪਣੇ ਕੋਲੇ ਇਹੀ ਕਲਰ ਨੇ ਜੀ ਪਸ਼ਮੀਨੇ ਦੇ ਵਿੱਚ। ਜੇਕਰ ਭੈਣਾਂ ਹੋਰ ਆਪਾਂ ਨੂੰ ਕਹਿੰਦੀਆਂ ਨੇ ਕਿ ਸਾਨੂੰ ਹੋਰ ਕਲਰ ਚਾਹੀਦੇ ਆ ਤਾਂ ਅਸੀਂ ਤੁਹਾਨੂੰ ਹੋਰ ਕਲਰ ਵੀ ਦੇ ਸਕਦੇ ਹਾਂ ਜੀ। ਇਹ ਜਿਹੜਾ ਹੈਗਾ ਆ ਸਟਾਕ ਆਪਣਾ ਫੁੱਲ ਕੁਆਂਟੀਟੀ ਦੇ ਵਿੱਚ ਅਵੇਲੇਬਲ ਆ, ਤੁਸੀਂ ਕਿੰਨਾ ਵੀ ਆਪਣੀ ਚੋਇਸ ਅਕੋਰਡਿੰਗ ਲੈ ਸਕਦੇ ਹੋ ਜੀ। ਅੱਜ ਵਾਲੀ ਵੀਡੀਓ ਸੀਗੀ ਜਿਹੜੀ ਆਪਣੀ ਪਸ਼ਮੀਨੇ ਦੇ ਉੱਪਰ ਸੀਗੀ ਜੀ। ਤੁਸੀਂ ਜਿੰਨਾ ਮਰਜ਼ੀ ਜਿਹੜਾ ਹੈਗਾ ਉਹ ਸਟਾਕ ਲੈ ਸਕਦੇ ਹੋ ਜੀ। ਔਰ ਜਿਹੜੀਆਂ ਭੈਣਾਂ ਨੇ ਮੇਰੇ ਚੈਨਲ ਤੇ ਪਹਿਲੀ ਵਾਰ ਆਈਆਂ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਔਰ ਨੋਟੀਫਿਕੇਸ਼ਨ ਵਾਲਾ ਬਟਨ we on ਕਰ ਲੈਣਾ, ਜੋ ਤੁਹਾਨੂੰ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਸਕੇ ਤੇ ਤੁਸੀਂ ਆਪਣੇ ਲਈ ਸੋਹਣੇ ਸੋਹਣੇ ਸੂਟ ਆ ਜਿਹੜੇ ਉਹ ਬਾਈ ਕਰ ਸਕੋ। ਮੇਰੀ ਵੀਡੀਓ ਦੇਖਣ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਜੀ।